ਸਾਵਨ ਦੇ ਮਹੀਨੇ ਦੇ ਸੋਮਵਾਰ ਦੇ ਦਿਨ ਨੂੰ ਬਹੁਤ ਹੀ ਸ਼ੁਭ ਅਤੇ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਅੱਜ ਦੇ ਦਿਨ ਸ਼ਰਧਾਲੂ ਸ਼ਿਵਲਿੰਗ ਤੇ ਗੰਗਾ ਜਲ ਚੜਾ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਇਸੇ ਦੇ ਚੱਲਦਿਆਂ ਸਮਾਣਾ ਦੇ ਪ੍ਰਾਚੀਨ ਪੰਚਮੁਖੀ ਮੰਦਿਰ ਦੇ ਵਿੱਚ ਲੋਕਾਂ ਦੀ ਭੀੜ ਵੇਖਣ ਨੂੰ ਮਿਲੀ, ਜਿਨ੍ਹਾਂ ਦੇ ਵੱਲੋਂ ਕਿ ਹਰ ਹਰ ਮਹਾਦੇਵ ਦੇ ਜੈਕਾਰੇ ਲਗਾਏ ਗਏ ਅਤੇ ਮੰਦਿਰ ਵਿਖੇ ਮੱਥਾ ਟੇਕਿਆ ਗਿਆ। ਇਸ ਮੌਕੇ ਤੇ ਪੰਚਮੁਖੀ ਮੰਦਿਰ ਦੇ ਪੁਜਾਰੀ ਅਤੇ ਮੰਦਿਰ ਦੇ ਪ੍ਰਧਾਨ, ਇਸ ਤੋਂ ਇਲਾਵਾ ਸੇਵਾਦਾਰ ਪ੍ਰਮੋਦ ਸਿੰਗਲਾ ਨੇ ਦੱਸਿਆ ਕਿ ਸਾਵਨ ਦੇ ਮਹੀਨੇ ਦਾ ਹਰ ਦਿਨ ਹੀ ਸ਼ੁਭ ਹੁੰਦਾ ਹੈ, ਪਰ ਸੋਮਵਾਰ ਨੂੰ ਖਾਸ ਤੌਰ ਤੇ ਸ਼ਿਵਜੀ ਦੀ ਪੂਜਾ ਅਰਚਨਾ ਹੁੰਦੀ ਹੈ ਅਤੇ ਉਹਨਾਂ ਆਖਿਆ ਕਿ ਸ਼ਿਵ ਪੁਰਾਣ ਦੇ ਅਨੁਸਾਰ ਵੀ ਸਾਵਨ ਦਾ ਸੋਮਵਾਰ ਬਹੁਤ ਹੀ ਪਵਿੱਤਰ ਦਿਨ ਹੁੰਦਾ ਹੈ ਅਤੇ ਉਹਨਾਂ ਆਖਿਆ ਕਿ ਇਸ ਦੇ ਚੱਲਦਿਆਂ ਪੰਚਮੁਖੀ ਮੰਦਿਰ ਵਿਖੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਨੇ ਅਤੇ ਉਹਨਾਂ ਆਖਿਆ ਕਿ ਇਸ ਮੌਕੇ ਤੇ ਭੋਲਾ ਪੱਠੇਵਾਲਾ ਦੇ ਵੱਲੋਂ ਖੀਰ ਪੂੜੇ ਦਾ ਲੰਗਰ ਵੀ ਲਗਾਇਆ ਗਿਆ ਅਤੇ ਸਮਾਣਾ ਸ਼ਹਿਰ ਵਾਸੀਆਂ ਦੇ ਭਲੇ ਦੀ ਕਾਮਨਾ ਕੀਤੀ ਗਈ ਹੈ।
ਨੂੰ ਜੀ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਕੀ ਤਰ੍ਹਾਂ ਉਰੇ ਸ਼ਰਧਾਲੂਆਂ ਦਾ ਇਕੱਠ ਹੁੰਦਾ ਹੈ ਰਾਮਗੜ੍ਹ ਸਥਾਨ ਮਾ, ਔਰ ਇਹ ਬਹੁਤ ਪ੍ਰਾਚੀਨ ਆਦਿ ਤੇ ਚਲਾ ਆ ਰਿਹਾ ਮੰਦਰ ਹੈ। ਔਰ ਔਰ ਇਹ ਹਰ ਹਰ ਸੋਮਵਾਰ ਨੂੰ ਔਰ इसमें हाँ, सावन के महीने में जी हर रोज बहुत विशाल इकट्ठ ਹੁੰਦਾ है और सारे शहर निवासियां के अपनी सभी की मनोकामना पूरी करे और हर ਹਰ ਸ਼ਹਿਰ ਨਿਵਾਸੀ ਖੂਬ ਪ੍ਰੇਮ ਨਾਲ ਉਰੇ ਆ ਕੇ ਜਲ ਚੜਾਉਂਦੇ ਹੈ।
ਸਾਵਨ,
ਹੈ ਜੀ ਤਾਂ।
ਕਰਜਿਆਂ ਦੇ ਸ਼ਰਾਵਣ ਮਹੀਨੇ ਦੇ ਵਿੱਚ ਵੈਸੇ ਤਾਂ ਹਰ ਦਿਨ ਹੀ ਪਰਵ ਹੈ। ਸ਼ਰਾਵਣ ਦਾ ਜਿਹੜਾ ਮਾਸ ਹੈ, ਉਹ ਸ਼ਿਵ ਪੁਰਾਣਿਆਂ ਦੇ ਵਿੱਚ ਦੱਸਿਆ ਗਿਆ ਹੈ ਕਿ ਉਸ ਦਾ ਬਹੁਤ ਵੱਡਾ ਮਹੱਤਵ ਹੈ। ਵਿਸ਼ੇਸ਼ ਰੂਪ ਦੇ ਨਾਲ ਜੇ ਅਸੀਂ ਸੋਮਵਾਰ ਦੀ ਗੱਲ ਕਰੀਏ ਤਾਂ ਸੋਮਵਾਰ ਨੂੰ ਜੇ ਸੂਖਸ਼ਮ ਪੂਜਾ ਵੀ ਕੋਈ ਵਿਅਕਤੀ ਕਰ ਲੈਂਦਾ ਹੈ ਤਾਂ ਭਗਵਾਨ ਉਸ ਦੇ ਉੱਪਰ ਪ੍ਰਸੰਨ ਹੋ ਜਾਂਦੇ ਨੇ ਔਰ ਪੂਰੇ ਵਰਸ਼ ਦਾ ਜਿਹੜਾ ਵਰਤਾਂ ਦਾ ਫਲ ਹੈ, ਉਹ ਸ਼ਰਾਵਣ ਮਹੀਨੇ ਦੇ ਵਿੱਚ ਪ੍ਰਾਪਤ ਹੋ ਜਾਂਦਾ ਹੈ।
ਬੰਮ ਬੰਮ ਭੋਲੇ। ਸਾਵਨ ਦਾ ਜੋ ਇਹ ਪਵਿੱਤਰ ਮਹੀਨਾ ਸਾਡੇ ਹਰ ਸਾਲ ਸਾਡੇ ਭ- ਭੋਲੇਨਾਥ ਜੀ ਦੇ ਜੋ ਸਾਡੇ ਭਗਤ ਬਹੁਤ ਹੀ ਪਵਿੱਤਰ ਦਿਨ ਮੰਨਿਆ ਜਾਂਦਾ ਹੈ। ਜਦੋਂ ਸਾਵਨ ਆਉਂਦਾ ਤਾਂ ਸਾਰੇ ਭਗਤ ਸ਼ਿਵ ਜੀ ਤੇ ਜਲ ਚੜ੍ਹਾਉਣ ਦੀ ਆਪਣੀ ਲਾਲਸਾ ਨੂੰ ਪੂਰਾ ਕਰਦੇ ਨੇ। ਭੋਲੇਨਾਥ, ਤੁਹਾਨੂੰ ਪਤਾ ਹੀ ਹੈ ਵੀ ਸਾਵਨ ਦੇ ਵਿੱਚ ਭੋਲੇਨਾਥ ਜੀ ਹਰ ਘਰ, ਹਰ ਮੰਦਰ, ਹਰ ਅ, ਕੋਲੇ ਬਿਰਾਜਮਾਨ ਹੁੰਦੇ ਨੇ। ਜਿਹੜਾ ਵੀ ਭਗਤ ਸਾਵਨ ਦੇ ਦਿਨਾਂ ਦੇ ਵਿੱਚ ਭੋਲੇਨਾਥ ਦਾ ਜੈਕਾਰਾ ਲਾਉਂਦਾ ਜਾਂ ਸ਼ਿਵਲਿੰਗ ਤੇ ਜਲ ਚੜਾਉਂਦਾ ਹੈ, ਭੋਲੇਨਾਥ ਉਹਨੂੰ ਆਪਣਾ ਆਸ਼ੀਰਵਾਦ ਜ਼ਰੂਰ ਦਿੰਦੇ ਨੇ। ਇਸ ਗੱਲ ਕਰਕੇ ਹੀ ਸਾਵਨ ਦਾ ਮਹੀਨਾ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਅਸੀਂ ਅੱਜ ਦੇਖ ਰਹੇ ਹਾਂ ਸਾਡੇ ਪ੍ਰਾਚੀਨ ਪੰਜਮੁਖੀ ਸ਼ਿਵ ਮੰਦਰ ਰਾਮਗੜ੍ਹ ਵਿਖੇ ਜੋ ਬੜੇ ਹੀ ਸ਼ਰਧਾ ਨਾਲ ਸੋਮਵਾਰ ਦਾ ਜੋ ਸਾਵਨ ਦੇ ਸੋਮਵਾਰਾਂ ਦਾ ਚਾਲਾ ਚੱਲਦਾ ਹੈ, ਉਹਦੇ ਵਿੱਚ ਇੱਥੇ ਸਾਡੇ ਭੋਲਾ ਜੀ ਗਾਜੀਪੁਰ ਪਰਿਵਾਰ ਵੱਲੋਂ ਅੱਜ ਖੀਰ ਪੂੜੇ ਦਾ ਭੰਡਾਰਾ ਵੀ ਚਲਾਇਆ ਗਿਆ ਹੈ ਤੇ ਸਾਡੇ ਪ੍ਰਧਾਨ ਜੀ ਪ੍ਰਭੂ ਜੀ, ਵਰਿੰਦਰ ਪਾਠਕ ਪ੍ਰਭੂ ਜੀ, ਜੋ ਸੇਵਾ ਕਰ ਰਹੇ ਨੇ, ਸਵੇਰ ਤੋਂ ਲੱਗੇ ਨੇ ਇੱਥੇ, ਲੋਕਾਂ ਦੀ ਨੂੰ ਪ੍ਰਸ਼ਾਦ ਦਾ ਵੰਡਵਾਰਾ ਕਰ ਰਹੇ ਨੇ। ਮੈਂ ਤਾਂ ਇਹ ਗੱਲ ਸਾਰੇ ਸਮਾਣਾ ਵਾਸੀਆਂ ਨੂੰ ਪਹਿਲਾਂ ਤਾਂ, ਫਿਰ ਮੈਂ ਪੰਜਾਬ ਵਾਸੀਆਂ ਨੂੰ, ਜਿਹੜੇ ਸਾਡੇ ਪੰਜ ਇੱਥੇ ਪੰਜਮੁਖੀ ਪ੍ਰਾਚੀਨ ਪੰਜਮੁਖੀ ਸ਼ਿਵ ਮੰਦਿਰ ਹੈ, ਇੱਥੇ ਜਿਹੜਾ ਵੀ ਸ਼ਰਧਾਲੂ ਸ਼ਰਧਾ ਨਾਲ ਆ ਕੇ ਆਪਣੇ ਦਰਸ਼ਨ ਕਰਦਾ ਹੈ, ਭੋਲੇਨਾਥ ਤੇ ਜਲ ਚੜਾਉਂਦਾ ਹੈ, ਮੈਨੂੰ ਨਹੀਂ ਲੱਗਦਾ ਵੀ ਭੋਲੇਨਾਥ ਇੱਥੇ ਉਹਨਾਂ ਦੀ ਮਨੋਕਾਮਨਾ ਪੂਰੀ ਨਹੀਂ ਕਰਨਗੇ। ਮੈਨੂੰ ਐ ਲੱਗਦਾ ਵੀ ਜਿਹੜਾ ਬੰਦਾ ਵੀ ਆ ਕੇ ਇੱਥੇ ਸ਼ਰਧਾ ਨਾਲ ਜਲ ਚੜਾਏਗਾ, ਮੈਂ ਸਾਡੇ ਸਮਾਜ ਨੂੰ, ਸਾਡੇ ਸ਼ਹਿਰ ਨੂੰ ਤੇ ਸਾਡੇ ਪੰਜਾਬ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅਪੀਲ ਕਰਦਾ ਵੀ ਜਿਹੜਾ ਵੀ ਬੰਦਾ ਇੱਥੇ ਆ ਕੇ ਸਾਵਨ ਦੇ ਸੋਮਵਾਰ ਨੂੰ ਜਾਂ ਸਾਵਨ ਦੇ ਦਿਨਾਂ ਵਿੱਚ ਜਾਂ ਭੋਲੇਨਾਥ ਤੇ ਆ ਕੇ ਆਪਣੀ ਮਨੋਕਾਮਨਾ ਮੰਗੇਗਾ ਤਾਂ ਮੇ ਭੋਲੇਨਾਥ ਪਰਮਾਤਮਾ ਜ਼ਰੂਰ ਉਹਦੀ ਪੂਰੀ ਕਰਨਗੇ। ਇਹ ਮੇਰਾ ਵਿਸ਼ਵਾਸ ਵੀ ਹੈ ਤੇ ਮੇਰੇ ਮੇਰੀ ਗਰੰਟੀ ਵੀ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਪੰਜਮੁਖੀ ਮੰਦਿਰ 'ਚ ਆ ਕੇ ਆਪਣੀ ਸ਼ਰਧਾ ਲੈ ਕੇ ਇੱਥੇ ਆਓ ਤੇ ਜਲ ਚੜਾਓ, ਤਾਂ ਤੁਹਾਨੂੰ ਦੇਖੋ ਚਮਤਕਾਰ ਹੋਣਗੇ, ਚਮਤਕਾਰ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।